ਵੈਂਕੂਵਰ ਦੇ ਇੱਕ ਨਾਮੀ ਨਸ਼ਾ ਤਸਕਰ ਗੈਂਗਸਟਰ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਉੱਤੇ ਅਮਰੀਕਾ ਦੇ ਵਿੱਚ ਨਸ਼ਾ ਤਸਕਰੀ ਕਰਨ ਦੇ ਇਲਜ਼ਾਮ ਲੱਗੇ ਹੋਏ ਨੇ। ਇਸ ਗੈਂਗਸਟਰ ਦੇ ਦੁਨੀਆ ਭਰ ਦੇ ਨਸ਼ਾ ਤਸਕਰੀ ਕਾਰਟਲਸ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਕਰਨ ਦੇ ਇਲਜ਼ਾਮ ਵੀ ਲੱਗੇ ਹੋਏ ਨੇ। ਇਸ ਦੇ ਤਾਰ ਹੋਰ ਕਈ ਮੁਲਕਾਂ ਦੇ ਨਾਲ ਵੀ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. British Columbia ਦੇ ਸਰੀ ਸ਼ਹਿਰ ਦੇ ਵਿੱਚ 37 ਸਾਲਾ ਗੈਂਗਸਟਰ Opinder Singh ਸਿਆਨ ਨੂੰ ਜੂਨ 2025 ਦੇ ਵਿੱਚ ਅਮਰੀਕਾ ਦੇ ਨਵਾਡਾ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਉੱਤੇ ਸਾਲ 2023 ਦੇ ਵਿੱਚ ਮੈਥ ਨੂੰ ਲਾਸ ਐਂਜਲਿਸ ਦੀ ਬੰਦਰਗਾਹ ਦੇ ਰਾਹੀਂ Australia ਭੇਜਣ ਦੇ ਇਲਜ਼ਾਮ ਲੱਗੇ ਸਨ। ਅਮਰੀਕੀ ਅਦਾਲਤ ਦੇ ਵਿੱਚ ਦਾਇਰ ਦਸਤਾਵੇਜ਼ਾਂ ਦੇ ਮੁਤਾਬਿਕ Opinder Singh ਸਿਆਨ ਨੇ ਚੀਨ ਤੋਂ ਨਸ਼ਿਆਂ ਦੇ ਕੈਮੀਕਲਜ਼ ਮੰਗਵਾ ਕੇ ਮੈਥੇਫੈਟਾਮਾਈਨ ਅਤੇ ਫੈਂਟਾਨਾਈਲ ਵਰਗੇ ਸਿੰਥੈਟਿਕ ਨਸ਼ਿਆਂ ਨੂੰ ਤਿਆਰ ਕਰਵਾ ਕੇ ਇਸ ਦੀ ਤਸਕਰੀ ਕੀਤੀ। Opinder Singh ਸਿਆਨ ਹੁਣ ਅਮਰੀਕੀ ਅਦਾਲਤਾਂ ਦੇ ਵਿੱਚ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਿਹਾ ਹੈ। ਅਮਰੀਕਾ ਦੀ ਡਰੱਗ ਇਨਫੋਰਸਮੈਂਟ ਏਜੰਸੀ ਦੇ ਮੁਤਾਬਿਕ ਸਿਆਨ ਇੱਕ ਅੰਤਰਰਾਸ਼ਟਰੀ ਨਸ਼ਾ ਤਸਕਰੀ ਸੰਗਠਨ ਦਾ ਮੁਖੀ ਹੈ। DEA ਦੇ ਮੁਤਾਬਿਕ Opinder Singh ਸਿਆਨ ਨੇ ਕਿਨਾਹਨ ਗੈਂਗ, ਇਟਲੀ ਦੀ ਮਾਫੀਆ, ਮੈਕਸੀਕੋ ਅਤੇ ਦੱਖਣੀ ਅਮਰੀਕਾ ਦੇ ਡਰੱਗ ਕਾਰਟਲਸ ਅਤੇ ਤੁਰਕੀ ਦੇ ਅਪਰਾਧੀਆਂ ਦੇ ਨਾਲ ਮਿਲ ਕੇ ਕੰਮ ਕੀਤਾ। ਇਸ ਸੰਗਠਨ ਨੇ ਸਿੰਥੈਟਿਕ ਨਸ਼ਿਆਂ ਦੀ ਤਸਕਰੀ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ। DEA ਨੇ ਆਪਣੀ ਖੂਫੀਆ ਜਾਂਚ ਦੇ ਦੌਰਾਨ Opinder Singh ਸਿਆਨ ਦੇ ਨਾਲ ਫੋਨ ਰਾਹੀਂ ਰਾਬਤਾ ਕਾਇਮ ਕੀਤਾ ਅਤੇ ਉਸ ਦੀ ਅਗਵਾਈ ਦੇ ਵਿੱਚ ਨਸ਼ਾ ਤਸਕਰੀ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਇਕੱਠੀ ਕੀਤੀ। Opinder Singh ਸਿਆਨ ਦਾ ਅਪਰਾਧਿਕ ਰਿਕਾਰਡ 2007 ਤੋਂ ਸ਼ੁਰੂ ਹੁੰਦਾ ਹੈ, ਜਦੋਂ ਉਸ ਨੂੰ ਹਥਿਆਰ ਦੀ ਲਾਪਰਵਾਹੀ ਵਰਤੋਂ ਅਤੇ ਪੁਲਿਸ ਅਧਿਕਾਰੀ ਨੂੰ ਰੋਕਣ ਦੇ ਇਲਜ਼ਾਮ ਦੇ ਵਿੱਚ ਸਜ਼ਾ ਮਿਲੀ ਸੀ। Opinder Singh ਸਿਆਨ 2008 ਤੋਂ ਬ੍ਰਿਟਿਸ਼ ਕੋਲੰਬੀਆ ਪੁਲਿਸ ਦੀ ਨਿਗਰਾਨੀ ਹੇਠ ਸੀ। ਅਗਸਤ 2008 ਵਿੱਚ ਇੱਕ ਗੋਲੀਬਾਰੀ ਦੌਰਾਨ ਉਹ ਜ਼ਖਮੀ ਹੋ ਗਿਆ ਸੀ। ਇਸੇ ਦੌਰਾਨ ਉਸ ਦਾ ਇੱਕ ਦੋਸਤ ਗੁਰਪ੍ਰੀਤ ਸਿੱਧੂ ਵੀ ਮਾਰਿਆ ਗਿਆ। ਮਈ 2011 ਦੇ ਵਿੱਚ ਉਸ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਉਹ ਕਿਵੇਂ ਨਾ ਕਿਵੇਂ ਬਚ ਗਿਆ। ਬ੍ਰਿਟਿਸ਼ ਕੋਲੰਬੀਆ ਦੀ Anti Gang Unit Combined Forces Special Enforcement Unit ਨੇ ਸਿਆਨ ਮਾਮਲੇ ਦੇ ਵਿੱਚ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਹੈ, ਪਰ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਸਿਆਨ ਮਾਮਲੇ ਦੀ ਅਮਰੀਕੀ ਅਧਿਕਾਰੀ ਜਾਂਚ ਕਰਨਗੇ। ਦੱਸ ਦਈਏ ਕਿ Opinder Singh ਸਿਆਨ ਦੀ ਗ੍ਰਿਫਤਾਰੀ ਦੇ ਵਿੱਚ Australia, ਤੁਰਕੀ ਅਤੇ ਆਇਰਲੈਂਡ ਦੀਆਂ ਏਜੰਸੀਆਂ ਨੇ ਖਾਸ ਭੂਮਿਕਾ ਨਿਭਾਈ ਹੈ।